ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਜੀ ਵੀਰ ਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
Gurvinder Singh, BPO Majitha, district Amritsar, mobile number 9501150174।
ਠੀਕ ਹੈ, ਤੇ ਇਹ ਤਿੰਨ ਫਿਰ?
ਹਾਂਜੀ, ਤਿੰਨ ਜੀ ਵੈੜਾਂ ਵੀਰ ਜੀ ਆ, ਤਿੰਨੇ ਸੂਈਆਂ ਜੀ ਵੀਰ ਜੀ, ਬੱਚੇ ਤੋਂ ਬਗੈਰ ਜੀ ਵੀਰ ਜੀ ਆ।
ਤਿੰਨੇ ਸੂਈਆਂ? ਇੱਕ ਬੱਚੇ ਤੋਂ ਬਿਨਾਂ ਦੋ ਬੱਚੇ ਵਾਲੀ ਹੈ ਨਾ। ਚਲੋ ਸ਼ੁਰੂਆਤ ਇੱਥੋਂ ਹੀ ਕਰ ਲਈਏ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ 12-13 ਲੀਟਰ ਬੋਲਾ ਜੀ।
ਅੱਛਾ,
ਹਾਂਜੀ ਹਾਂਜੀ, ਪਹਿਲਣ ਵੱਛੀ ਜੇ ਤੇ ਮਗਰ ਵੀ ਵੱਛੀ ਆ, ਤੀਜਾ ਦਿਨ ਜੇ ਸੂਈ ਨੂੰ ਅਜੇ।
ਕਿੰਨਾ ਚਿਰ ਹੋਇਆ ਸੂਈ ਨੂੰ? ਠੀਕ ਆ, ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ, ਬੋਲਾ ਜੀ ਹਜੇ। ਬਾਕੀ ਠੰਡੀ ਧੀਰੀ ਜੇ, ਡਰਦੀ ਹੈ ਤਾਂ ਬੱਚੇ ਦਾ ਕਰਦੀ ਹੈ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ ਹੀ?
ਦੁੱਧ ਵੀਰ ਜੀ ਕਰ ਜੂ 17-18 ਲੀਟਰ ਕਰ ਜੂਗੀ।
ਠੀਕ ਆ, ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਕਰਨਾ ਵਾ।
ਹਾਂਜੀ ਹਾਂਜੀ,
ਠੀਕ ਆ, ਤੇ ਹੁਣ ਆਹ ਜਿਹੜੀ ਗਾਂ ਜੇ,
ਇਹਦਾ ਵੀਰ ਜੀ ਬੱਚਾ ਮੈਂ ਮਹੀਨੇ ਡੇਢ ਮਹੀਨੇ ਦੀ ਸੂਈ ਜੇ, ਬੱਚਾ ਮਰ।
ਦੁੱਧ ਕਿੰਨਾ ਜੇ?
ਦੁੱਧ ਵੀ ਜੀ ਇਸ ਵੇਲੇ 10 ਕਿਲੋ 9 ਕਿਲੋ ਪੱਕਾ ਕਹਿ ਕੇ ਦੇਵਾਂਗੇ ਵੀਰ ਜੀ।
ਤੋਰ ਦੋ ਫਿਰ ਇਹਨਾਂ ਨੂੰ। ਲੈ ਜਾਓ ਜੀ। 9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ ਇਹਦੇ ਕੋਲ।
ਹੋ ਗਏ ਵੀਰ ਜੀ ਖੜੇ ਕਿਹੜਾ ਭਾਵੇਂ ਦੋ ਟਾਈਮ ਤਿੰਨ ਟਾਈਮ।
ਤੇ ਇਹਦਾ ਫਿਰ ਮੁੱਲ?
ਵੀਰ ਜੀ 22,000 ਦੀ ਦੇ ਦਾਂਗੇ।
22,000 ਦੀ। ਕੀ ਵਿੱਚੋਂ ਕਰ ਦੋਗੇ ਮਾਨਤਨ?
ਕਰ ਦਿਓ ਵੀਰ ਜੀ ਜੋ ਕਰਨਾ ਤੇ।
20 ਦੀ ਦੇ ਦਈਏ?
20 ਦੀ ਦੇ ਦਿਓ ਵੀਰ ਜੀ।
ਠੀਕ ਹੈ ਜੀ।
ਬਾਕੀ ਕੋਈ ਹੋਰ ਲਾਵੇ, ਫੋਨ ਨੰਬਰ ਲਾਵੇ, ਹੋਰ ਕਰ ਦਾਂਗੇ ਮਾਨ।
ਅੱਛਾ, ਹੋਰ ਮਾਨ ਕਰ ਦੋਗੇ?
ਹਾਂਜੀ ਹਾਂਜੀ।
ਤੇ ਆਹ ਗਾਂ ਜਿਹੜੀ, ਇਹਦੇ ਮਗਰ ਵੱਛੀ ਜੀ ਆ ਚਿੱਟੇ ਰੰਗ ਦੀ?
ਇਹਦੇ ਮਗਰ ਵੱਛੀ ਜੇ ਵੀਰ ਜੀ।
ਆ ਚਿੱਟੀ ਵੱਛੀ ਜੀ, ਕਾਫੀ ਸੋਹਣੀ ਵੱਛੀ ਹੈ ਇਹਦੇ ਮਗਰ।
ਸੂਈ ਨੂੰ 8-10 ਦਿਨ ਹੋ ਗਏ ਜੇ ਵੀਰ ਜੀ ਇਹ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਇਹਦੇ ਥੱਲੇ ਵੀਰ ਜੀ 8 ਕਿਲੋ ਜੀ ਇਹੋ।
ਹੈਗਾ ਪੱਕਾ ਦੁੱਧ?
ਪੱਕਾ 8 ਕਿਲੋ ਦੋਵੇਂ ਟਾਈਮ ਚੋ।
ਕਿੰਨਾ ਕੁ ਚਵਾਈ ਜਾਊਗੀ?
ਕਰ ਜੂਗੀ ਵੀਰ ਜੀ, 12-13 ਲੀਟਰ ਕਰੂਗੀ ਜੀ।
ਠੀਕ ਹੈ।
ਬਾਕੀ ਸੇਵਾ ਤੇ ਜੇ ਡਿਪੈਂਡ।
ਤੋਰ ਦੋ ਇੱਕ ਵਾਰੀ। ਬਾਕੀ ਚਲੋ 10 ਦੇ 11 ਵੀ ਚਵਾਈ ਜਾਵੇ ਤੇ ਬੜਾ ਆ।
10 ਤੋਂ ਤੇ ਵੀਰ ਜੀ ਮਰੂਗੀ ਨਹੀਂ ਜੀ।
ਠੀਕ ਹੈ। ਮਗਰ ਇਹਦੇ ਵੱਛੀ ਆ। ਬਾਕੀ ਉਹ ਤਰ੍ਹਾਂ ਥੱਲਿਓਂ ਜਿਹੜੀ ਕਾਫੀ ਖੁੱਲੇ ਹਵਾਨੇ ਦੀ ਮਾਲਕ ਆ ਜਿਹੜੀ। ਆ ਜਾ, ਲੈ ਆਓ। ਤੇ ਇਹਦਾ ਫਿਰ ਮੁੱਲ?
20,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ?
ਹਾਂਜੀ।
ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ?
ਕਰ ਦਾਂਗੇ ਵੀਰ ਜੀ, ਮਾਨਤਾਨ ਕਰ ਦਾਂਗੇ, ਖੁੱਲਾ ਕਰਾਂਗੇ।
ਕਿੰਨਾ ਕਰ ਦੋਗੇ?
1000 ਕਰ ਦਾਂਗੇ ਵੀਰ ਜੀ।
ਅੱਛਾ, 19,000 ਦੀ ਦੇ ਦੋ।
19,000 ਦੀ ਦੇ ਦਾਂਗੇ।
ਠੀਕ ਹੈ।
ਕੋਈ ਜੋੜਾ ਖੜੂਗਾ ਹੋਰ ਵੀਰ ਜੀ ਕਰ ਦਾਂਗੇ ਮਾਨ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇੰਨਾ ਜੀ।
ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।